ਹੋਏ ਇੱਕ ਪਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਫਿਰ ਲਾਸ਼ ਨੂੰ ਖੁਰਦ ਬੁੱਧ ਕਰ ਦਿੱਤਾ ਇਲਜ਼ਾਮ ਲਗਾਏ ਨੇ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਰਸਾਲ ਇੱਕ ਵਿਅਕਤੀ ਦੇ ਵੱਲੋਂ ਆਪਣੀ ਹੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਤਾਂ ਪਰਿਵਾਰ ਨੂੰ ਗੁੰਮਰਾਹ ਕੀਤਾ ਗਿਆ ਤਾਂ ਜਿਹੜਾ ਕੁੜੀ ਦਾ ਪਰਿਵਾਰ ਸੀ ਗਿਆ ਉਸ ਨੂੰ ਗੁੰਮਰਾਹ ਕੀਤਾ ਜਾਂਦਾ ਇਸ ਵਿਅਕਤੀ ਦੇ ਵੱਲੋਂ ਕਿਹਾ ਜਾਂਦਾ ਕਿ ਉਹਨਾਂ ਦੀ ਕੁੜੀ ਕਿਤੇ ਚਲੀ ਗਈ ਹੈ ਤਾਂ ਜਿਵੇਂ ਹੀ ਇਹ ਜਾਣਕਾਰੀ ਉਹਨਾਂ ਨੂੰ ਮਿਲਦੀ ਹੈ ਤਾ ਉਥੇ ਪਹੁੰਚਦੇ ਨੇ ਆਪਾਂ ਉਸ ਕੁੜੀ ਦੀ ਕੀਤੀ ਜਾਂਦੀ ਹੈ ਸੀਸੀਟੀਵੀ ਕੈਮਰੇ ਫਿਰ ਖੰਗਾਲੇ ਜਾਂਦੇ ਨੇ ਤਾਂ ਸੀਸੀਟੀਵੀ ਕੈਮਰੇ ਜਦੋਂ ਖੰਗਾਲੇ ਗਏ ਤਾਂ ਸਾਰਾ ਸੱਚ ਨਿਕਲ ਕੇ ਸਾਹਮਣੇ ਆ ਗਿਆ ਦਰਸਲ ਇਸ ਵਿਅਕਤੀ ਦੇ ਵੱਲੋਂ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਗਿਆ ਸੀਗਾ ਤਾਂ ਸੀਸੀਟੀਵੀ ਜਦੋਂ ਪਰਿਵਾਰ ਨੇ ਖੰਗਾਲੇ ਤਾਂ ਇਹ ਵਿਅਕਤੀ ਆਪਣੀ ਮਾਤਾ ਨੂੰ ਕਿਤੇ ਲੈ ਕੇ ਚਲਾ ਗਿਆ ਛੱਡ ਕੇ ਆ ਗਿਆ ਉਸ ਤੋਂ ਬਾਅਦ ਘਰ ਦੇ ਵਿੱਚ ਆਂਦਾ ਹੈ ਜੋ ਪਰਿਵਾਰ ਦਾ ਕਹਿਣਾ ਹੈ ਕਿ ਵਾਪਸੀ ਫਿਰ ਘਰ ਦੇ ਵਿੱਚ ਆਂਦਾ ਹੈ ਤਾਂ 40 ਮਿੰਟ ਘਰ ਦੇ ਵਿੱਚ ਰੁਕਦਾ ਹੈ ਪਰ ਜਦੋਂ ਇਸ ਦੇ ਕੋਲੋਂ ਪੁੱਛਿਆ ਜਾਂਦਾ ਹੈ ਤਾਂ ਇਹ ਬੰਦਾ ਕਹਿੰਦਾ ਹੈ ਕਿ ਉਹ ਤਾਂ ਸਿਰਫ 5 ਮਿੰਟ ਦੇ ਲਈ ਘਰ ਦੇ ਵਿੱਚ ਆਇਆ ਸੀਗਾ ਤਾਂ ਇਹ ਦੱਸ ਦਈਏ ਕਿ ਪੰਜਾਬ ਦਾ ਇਹ ਮਾਮਲਾ ਹੈ ਪੱਟੀ ਤੋਂ ਇਹ ਮਾਮਲਾ ਨਿਕਲ ਕੇ ਸਾਹਮਣੇ ਆਇਆ ਜਿੱਥੇ ਇੱਕ ਪਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ ਹੈ ਤਾ ਅਮ੍ਰਿਤਕਾ ਦੀ ਪਹਿਚਾਨ ਗੁਰਪ੍ਰੀਤ ਕੋਰ ਦੇ ਰੂਪ ਦੇ ਵਿੱਚ ਹੋਈ ਹੈ ਤਾਂ ਅਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਜਵਾਈ ਜਿਹੜਾ ਜਵਾਈ ਹੈ ਚਮਕੌਰ ਸਿੰਘ ਉਸ ਦੇ ਹਿਮਾਚਲ ਦੀ ਇੱਕ ਕੁੜੀ ਦੇ ਨਾਲ ਨਜਾਇਜ਼ ਸਬੰਧ ਸੀਗੇ ਜਿਸ ਨੂੰ ਲੈ ਕੇ ਗੁਰਪ੍ਰੀਤ ਕੋਰ ਅਕਸਰ ਵਿਰੋਧ ਕਰਦੀ ਸੀਗੀ ਤਾਂ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਚਮਕੌਰ ਸਿੰਘ ਵੱਲੋਂ ਆਪਣੀ ਪਤਨੀ ਨੂੰ ਕਿਹਾ ਜਾ ਰਿਹਾ ਸੀਗਾ ਕਿ ਉਹ ਦੂਜੀ ਮਹਿਲਾ ਨੂੰ ਵੀ ਘਰ ਲੈ ਆਂਦਾ ਹੈ ਇੱਥੇ ਹੀ ਆਪਣੇ ਨਾਲ ਰੱਖ ਲੈਂਦਾ ਹੈ ਪਰ ਲਗਾਤਾਰ ਗੁਰਪ੍ਰੀਤ ਕੋਰ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ ਤਾਂ ਉਹ ਜਰਦੀ ਵੀ ਕਿਵੇਂ ਕਿ ਕਿਸੇ ਹੋਰ ਮੈਲਾ ਨੂੰ ਕਿਵੇਂ ਆਪਣੇ ਘਰ ਰੱਖ ਸਕਦੀ ਸੀ ਤਾਂ ਇਸੇ ਤਰੀਕੇ ਦੇ ਨਾਲ ਗੁਰਪ੍ਰੀਤ ਕੋਰ ਦੇ ਵੱਲੋਂ ਮਨਾ ਕੀਤਾ ਜਾਂਦਾ ਰਿਹਾ ਤਾਂ ਇਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਦੱਸਿਆ ਜਾ ਰਿਹਾ ਕਿ ਅਕਸਰ ਕਲੇਸ਼ ਵੀ ਰਹਿੰਦਾ ਸੀਗਾ ਤਾ ਕੁੜੀ ਦੇ ਵੱਲੋਂ ਆਪਣੇ ਪਰਿਵਾਰ ਨੂੰ ਵੀ ਇਹ ਗੱਲ ਦੱਸੀ ਗਈ ਸੀ ਪਰ ਜਦੋਂ ਚਮਕੌਰ ਸਿੰਘ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦਾ ਕਿ ਕੁੜੀ ਤੁਹਾਡੀ ਲਾਪਤਾ ਹੋ ਗਈ ਹੈ ਫਿਰ ਕੁੜੀ ਦੇ ਪਰਿਵਾਰਕ ਮੈਂਬਰ ਇੱਥੇ ਪਹੁੰਚਦੇ ਨੇ ਉਸ ਦੀ ਭਾਲ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ ਸੀਸੀਟੀਵੀ ਖੰਗਾਲੇ ਜਾਂਦੇ ਨੇ ਜਿਸ ਤੋਂ ਬਾਅਦ ਆ ਇਹ ਸਾਰਾ ਖੁਲਾਸਾ ਨਿਕਲ ਕੇ ਸਾਹਮਣੇ ਆਂਦਾ ਹੈ ਪਹਿਲਾ ਜਿਹੜਾ ਚਮਕੌਰ ਸਿੰਘ ਜੀ ਦਾ ਘਰੋਂ ਆਪਣੀ ਮਾਤਾ ਨੂੰ ਕਿਤੇ ਲੈ ਗਿਆ ਉਸ ਤੋਂ ਬਾਅਦ ਘਰ ਦੇ ਵਿੱਚ ਵਾਪਸ ਵਾਪਸ ਆਂਦਾ ਹੈ ਤਾਂ 40 ਮਿੰਟ ਘਰ ਦੇ ਵਿੱਚ ਰੁਕਦਾ ਹੈ ਤਾਂ ਪਰਿਵਾਰ ਦਾ ਕਹਿਣਾ ਹੈ ਕਿ ਚਮਕੌਰ ਸਿੰਘ ਨੇ ਹੀ ਉਹਨਾਂ ਦੀ ਧੀ ਨੂੰ ਮਾਰਿਆ ਹੈ ਕਤਲ ਉਸ ਦਾ ਕੀਤਾ ਹੈ ਤਾਂ ਉਸ ਦੀ লাশ ਨੂੰ ਖੁਰਦ-ਬੁਰਦ ਕਰ ਦਿੱਤਾ ਗਿਆ ਹੈ ਤਾ ਹਿਮਾਚਲ ਦੀ ਮੈਲਾ ਸੀਗੀ ਜਿਸ ਦੇ ਨਾਲ ਉਸਦੇ ਨਜਾਇਜ਼ ਸਬੰਧ ਸੀਗੇ ਤਾਂ ਆਪਣੀ ਪਤਨੀ ਨੂੰ ਉਹ ਧੋਖਾ ਦੇ ਰਿਹਾ ਸੀਗਾ ਤਾਂ ਆਪਣੀ ਪਤਨੀ ਨੂੰ ਇਹ ਵੀ ਕਹਿ ਰਿਹਾ ਸੀਗਾ ਕਿ ਉਸ ਨੂੰ ਵੀ ਘਰ ਕਰ ਰੱਖ ਲੈਂਦਾ ਹੈ ਤਾਂ ਇਸ ਤਰੀਕੇ ਦੇ ਨਾਲ ਆਪਣੀ ਪਤਨੀ ਨੂੰ ਉਹ ਲਗਾਤਾਰ ਕਹਿ ਰਿਹਾ ਸੀਗਾ ਇਸੇ ਗੱਲ ਨੂੰ ਲੈ ਕੇ ਘਰ ਦੇ ਵਿੱਚ ਲਗਾਤਾਰ ਕਲੇਸ਼ ਵੀ ਚੱਲ ਰਿਹਾ ਸੀਗਾ ਤਾਂ ਹੁਣ ਇਸ ਵਿਅਕਤੀ ਨੇ ਖੋਪਨਾ ਕਦਮ ਚ ਚੁੱਕ ਲ ਦਿੱਤਾ ਆਪਣੀ ਹੀ ਪਤਨੀ ਦਾ ਆਪਣੇ ਹੱਥੀ ਕਤਲ ਕਰ ਦਿੱਤਾ ਜਿਸ ਦੇ ਨਾਲ ਅਕਸਮਾ ਖਾਦੀਆਂ ਸੀਗੀਆਂ ਉਸ ਦਾ ਹੀ ਕਤਲ ਕਰ ਦਿੱਤਾ ਪਿਆਰ ਦੇ ਚੱਕਰਾਂ ਦੇ ਵਿੱਚ ਇਹ ਫਸਿਆ ਹੋਇਆ ਸੀਗਾ ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਹੈ ਤਾਂ ਪੁਲਿਸ ਦੇ ਵੱਲੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਤੇ ਪਤੀ ਚਮਕੌਰ ਸਿੰਘ ਉਸਦੀ ਪ੍ਰੇਮਿਕਾ ਰੀਨੂ ਤੇ ਮਾਤਾ ਸੁਖਵਿੰਦਰ ਕੌਰ ਸਮੇਤ ਪੰਜ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤਾਂ ਉਹਨਾਂ ਦੀ ਪਾਲ ਹੁਣ ਕੀਤੀ ਜਾ ਰਹੀ ਹੈ ਤਾਂ ਇੱਕ ਪਤੀ ਜਿਸ ਨੇ ਪਤਨੀ ਦੇ ਨਾਲ ਵਾਅਦੇ ਕੀਤੇ ਸੀਗੇ ਉਸ ਨੂੰ ਹੀ ਇਸ ਪਤੀ ਨੇ ਮੋਦ ਦੇ ਘਾਟ ਉਤਾਰ ਦਿੱਤਾ ਹੈ ਤਾਂ ਕੀ ਕੁਝ ਕਹਿਣਾ ਪਰਿਵਾਰਕ ਮੈਂਬਰਾਂ ਦਾ ਆਓ ਤੁਹਾਨੂੰ ਸੁਣਾਉਣੇ ਅਸੀਂ ਇੱਥানে ਇਹ ਪਹੁੰਚੇ ਹਾਂ ਵੀ ਅਸੀਂ ਸਾਨੂੰ ਤਲਾ ਮਿਲੀ ਕਿ ਤੁਹਾਡੀ ਗੁੜਗਿਆ ਤੋਂ ਚਲ ਗਈ 4 ਵਜੇ ਹਾਂਜੀ ਤੇ ਉਹ ਮੁੜਕੇ ਜਿਹੜੀ ਖਬਰ ਸਾਨੂੰ ਆਉਂਦੀ ਆਉਂਦੀ ਆ 9:30 ਵਜੇ ਉਹ ਸਾਡੇ ਮਾਮਾ ਜੀ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ ਵੇਖ ਕੇ ਵੀ ਕੋਈ ਨਹੀਂ ਆਈ ਤੁਹਾਡੇ ਉਹ ਗੁੜਗਿਆ ਅਸੀਂ ਇਹਨਾਂ ਜਵਾਬ ਦਿੱਤਾ ਵੀ ਨਹੀਂ ਆਈ ਮੁੜ ਕੇ ਅਸੀਂ ਚਲੋ ਰਾਤ ਕੱਟੀ ਹੈ ਦਿਨੇ ਮੁੜ ਕੇ ਅਸੀਂ 3-4 ਵਜੇ ਆ ਜੰਨੇ ਆ ਆ ਜੰਨੇ ਆ ਤੇ 4 ਵਜੇ ਦੇ ਆਉਂਦੇ ਸਾਨੂੰ ਇਹ ਟਾਈਮ ਦੇ ਮੁਤਾਬਕ ਕੀ 4 ਵਜੇ ਗੁੜਿਆ ਤੋਂ ਗਈ ਐ ਇਹ ਮੁੜ ਕੇ ਆ ਬਰਾਦਾ ਮੇਰਾ ਇਹਨੂੰ ਨਾਲ ਲੈ ਕੇ ਰਹੀ ਸੀ ਟੀਵੀ ਕੈਮਰੇ ਗਿਣੀ ਉਹਦੇ ਵੇ ਸਾਨੂੰ ਇਹ ਲੱਗਾ ਵੀ ਜਦੋਂ ਇਹ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਜਾਂਦੇ ਮਾਤਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਵੀਰੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਘਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ ਮੁੜ ਕੇ ਦੇਖਿਆ ਤੇ ਜਦੋਂ ਉੱਥੋਂ ਵਾਪਸ ਆਉਂਦਾ ਇਹ ਕੱਲਾ ਆਉਂਦਾ ਘਰ ਮਾਤਾ ਨੇ ਆਪਣਾ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਉਂਦਾ ਕਿ ਮੈਂ 5-7 ਮਿੰਟਾਂ ਮੰਦ ਰਹਿਆ ਹਾਂ ਫਿਰ 5-7 ਮਿੰਟ ਰਿੰਦਾ ਹੈ 40 ਮਿੰਟ ਲੌਣਾ ਅੰਦਰ ਠੀਕ ਹੈ ਉਦੋਂ ਫਿਰ ਮੋਟਰਸਾਈਕਲ ਆ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜੋਂ ਜਾਂਦਾ ਵਾ ਤੇ ਵਾਪਸ ਮੁੜ ਕੇ ਫੇਰ ਆਉਂਦਾ ਦੱਸ ਕੇ ਮਿੰਟ ਜਿਵੇਂ ਵਾਪਸ ਆਦਾ ਅਸੀਂ ਫਿਰ 2 ਕਿ ਮਿੰਟ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਉਂਦਾ ਵਾ ਇੱਕ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਉਹ ਉਹ ਵੀ ਅਸੀਂ ਵੇਖੀ ਆ ਮੁਰਕੇ ਸੇ ਕਰੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਤੁਹਾਡੇ ਆਂਦਾ ਵੀ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ ਨਹੀਂ ਉਹਨਾਂ ਦੇ ਬੇਟੇ ਨੇ ਕਿੰਨੇ ਗੱਲ ਉਹਨੂੰ ਬਾਅਦ ਅਸੀਂ ਪਹਿਣੀ ਬਰਾ ਵੀ ਰਾਤੀ ਗੱਡੀ 9 ਵਜੇ ਲਿਆਉਣਾ ਵਾਸਤੇ 10 ਵਜੇ ਨਾਲ ਉਹਨਾਂ ਬਾਅਦ ਦਾ ਸਾਨੂੰ ਵੀ ਕੋਪਾ ਕੀ ਕੁੜੀ ਦਾ ਨਾਮ ਕੀ ਕੁੜੀ ਦਾ ਨਾਮ ਕੁੜੀ ਦਾ ਨਾਮ ਗੋਪੀਤ ਕੌਰ ਕਿਹੜੇ ਪਿੰਡ ਦੇ ਆਈ ਹੈ ਪਿੰਡ ਪੱਟੀ ਵਾਈ ਹੈ ਕਿੱਥੋਂ ਦੇ ਰਹਿਣ ਵਾਲੇ ਹੈ ਇਹ ਕਿ ਬਲਰਪੇ ਨੇ ਆਪਣੇ ਅੱਛਾ ਕਿੰਨੇ ਬੱਚੇ ਦੇ ਬੱਚੇ ਕੁੜੀਆ ਦੇ ਕਾਕਾ ਕਿ ਕਿਉਂ ਨਾ ਰੋਟਾ ਨੇ ਕਾਂਦਮ ਤਾਲੂਕ ਕੀ ਹੈਗੀ ਕਤਲ ਹੋਇਆ ਦਾ ਹਾਂਜੀ ਕਤਲ ਹੋਇਆ ਜੀ ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਕਿਉਂਕਿ ਗੱਡੀ ਚੱਲ ਗਿਆ ਮਿੰਟਾਂ ਜਿਹੜੇ ਜੋ ਵੀ ਹੋਇਆ ਉਦੋਂ ਹੋਇਆ ਨਹੀਂ ਖਤਾ ਹੋਊਗਾ ਕਿ ਆਪਣੇ ਚਮਕੌਰ ਸਿੰਘ ਨੇ ਸਾਰੇ ਪਾਰਸ ਵਿਕੇ ਹੋਰੋਂ ਕਿਉਂਕਿ ਮਾਰਾ ਵੀ ਗਈ ਛੱਡ ਕੇ ਗਏ ਤੁਹਾਡੇ ਸਾਹਮਣੇ ਇਹੀ ਕੋਈ ਕੈਮਰੇ ਦੇ ਵੇਖਿਆ ਮਾਰਾ ਨੂੰ ਛੱਡ ਕੇ ਆ ਗਿਆ ਉਹ ਅੱਲਾ ਚਮਕੌਰ ਸਿੰਘ ਹੋਰ ਵੀ ਕੋਈ ਨਹੀਂ ਨਹੀਂ ਘਰੇ ਸਾਰੇ ਉਸ ਟਾਂ ਸਰ ਜੀ ਦਾ ਨਾਮ ਕੀ ਮੰਗੀ ਗੱਲ ਦੇ ਮੰਗਾਈ ਸਾਫਤਾ ਇਹਦਾ ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਜੀ ਗੱਟ-ਗੱਟle ਕਰਕੇ ਸੋਟਾ ਹੈ ਔਰ ਬਿਆਨਾਂ ਦੇ ਅਨੁਸਾਰ ਵੀ ਗੜਾ ਕੁੱਟ ਕੇ ਮਾਰ ਕੀ ਬਿਆਨ ਉਧਰ ਲੈ ਚੁੱਕੇ ਪੁਲਿਸ ਵਾਲੇ। ਪੁਲਿਸ ਨੇ ਕਾਰਵਾਈ ਕੀਤੀ ਕੋਈ? ਕਾਰਵਾਈ ਅੰਗਰਨੀ ਕਰਦੇ ਕੀਤੀ ਜੀ। ਚੱਲ ਰਹੀ ਹੁਣ ਸ਼ਹਿਰਦਿਆਂ ਦੇ ਗਏ ਹੁਣੇ ਸਾਨੂੰ ਨਹੀਂ ਪਤਾ ਸਾਨੂੰ ਕਿਹੜੇ ਦਿਨਾਂ ਦੇ ਹੁਣ ਪਏ ਕਿ ਨਹੀਂ ਗਏ। ਵੱਡਾ ਬੜੀ ਮਿਲੀ ਅਦੀ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਆਈ ਜੀ। ਮੇਰਾ ਨਾਮ ਗੁਰਚਨ ਸਿੰਘ ਹੈ ਜੀ। ਕੀ ਮਾਮਲਾ ਅਜ ਪਤਿ ਖਣੇ ਦੇ ਕੱਟਦੇ ਹੋ? ਮਾਮਲਾ ਜੀ ਸਾਡੀ ਕੁੜੀ ਆ ਭੈਣੇ ਸਾਡੀ ਤੇ ਉਹਨਾਂ ਦਾ ਸਾਡੇ ਪਰੌਂਦੇ ਨੇ ਕਤਲ ਕਰਤਾ ਜੀ ਇਹਨੇ। ਜੀ ਨਾਲ ਕੀ ਕੁੜੀ ਦਾ? ਕੁੜੀ ਦਾ ਨਾਮ ਗੁਰਪ੍ਰੀਤ ਕੋ ਗਏ। ਤੇ ਈ ਮਸਲਾ ਮਸਲਾ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰਦੋ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ ਇਸ ਵਰਕੇ ਇਹਨਾਂ ਦਬਾ ਕਰਕੇ ਸਾਰੇ ਪਰਿਵਾਰ ਨੇ ਨਾਲ ਮਿਲ ਕੇ ਮਾਰਿਆ ਜੀ ਜੀ ਬਾਹਰ ਦਾ ਵਾਰਦਾ ਤਿੰਨ ਤਰੀਕ ਦੀ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਬਰਨ ਕਿਸ ਤਰ੍ਹਾਂ ਸਾਨੂੰ ਜਦੋਂ ਇਤਲਾਹ ਮਿਲੀ ਆ ਉਦੋਂ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਅਸੀਂ 3:30 ਵਜੇ ਇੱਥੇ ਆਏ ਕਰੀ ਇੱਥੇ ਉਹਨੇ ਪੁੱਛਿਆ ਅਰਕੇ ਪੁੱਛਿਆ ਪਰ ਉਹਨੇ ਪੁੱਛਿਆ ਕਿ ਇਹ ਕਿੱਥੇ ਕੋਈ ਲਾਗੇ ਬਨੇ ਉਹਨੇ ਸਿਰਫ ਇਹ ਦੱਸਿਆ ਵੀ 4 ਵਜੇ ਚਲੇ ਗਈ ਆ ਉਸ ਤੋਂ ਬਾਅਦ ਆਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ ਉਹ ਕਹਿੰਦਾ ਵੀ ਨਹੀਂ ਕੈਮਰੇ ਨਹੀਂ ਦੇਖੇ ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਬਿੱਲੀ ਕੋਈ ਘਾਟਾ ਹੋਵੇ ਸਾਡਾ ਇਹ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ ਉਹਦੀ ਪਤਨੀ ਗਵਾਚੀ ਸੀ ਪਰ ਸਾਰੇ ਗਵਾਂਢ ਅਗਵਾਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ ਹੂੰ ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ ਵੀ ਉਸ ਦੇ ਦੇਖਣ ਦੇ ਮੁਤਾਬਕ ਤਕਰੀਬਨ 4 ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਤੇ ਇਹਨਾਂ ਦਾ ਬੇਟਾ ਇਹ ਬਾਜ਼ਾਰ ਜਾਂਦੇ ਆ ਕਿਤੇ ਪਤਾ ਦਸੰਦੇ ਮਦਦਕ ਉਹਨਾਂ ਦੇ ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ ਇਹ ਫਿਰ ਜਾਂਦੇ ਆ ਫਿਰ ਆਉਂਦੇ ਆ ਉਤੋਂ ਜਿਹੜੀ ਤੀਸਰੀ ਵਾਰ ਜਾਂਦੇ ਉਹਦੋਂ ਗੱਡੀ ਲੈ ਕੇ ਜਾਂਦੇ ਆ ਤੇ ਕੋਈ ਦੋਸ਼ੀ ਦੀ ਦਾ ਗ੍ਰਿਫਤਾਰੀ ਹੋਈ ਤੁਸੀਂ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਹੈ ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰੀ ਕਿਤੇ ਸੀ ਮਾਂ ਤੇ ਪੈਣ ਦੀ ਸੀ ਮੰਗੀ ਉਹ ਬੇ ਮੰਗਨ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਸਾਨੂੰ ਚਾਹੀਦਾ ਇਨਸਾਫ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਕਿ ਬੇਟੀ ਹੈ ਠੀਕ ਹੈ ਤੇ ਪਿਣੇ ਵਾ ਭਗੌੜਾ ਜੀ ਇਹਨਾਂ ਦਾ ਮੇਰਾ ਰਾਜਵੀਰ ਕੌਰ ਆ ਉਹ ਜਿਹੜੇ ਫਤਗੋ ਗਿੰਦੀ ਹਾਂ ਹਾਂਜੀ ਉਹ ਮੇਰੀ ਪੁਈ ਜੀ ਲੱਗਦੇ ਸਕੇ ਪੁਈ ਜੀ ਆ ਮੇਰੇ ਇਹਨਾਂ ਨੇ ਇਹਨਾਂ ਨੇ ਮੇਰੀ ਪੁਈ ਜੀ ਦਾ ਕਤਲ ਕੀਤਾ ਇਹ ਤਾਂ ਬਾਪੋਂ ਤਾਂ ਹੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ ਮੇਰੀ ਪੁਈ ਜੀ ਇਹ ਗੱਲ ਨੂੰ ਮੰਨਦੇ ਨਹੀਂ ਉਹਨਾਂ ਨੇ ਕਿਹਾ ਕਿ ਮੈਂ ਦੂਸਰਾ ਬਿਆਨ ਹੀ ਹੋਣ ਦੇਣਾ ਇਹਨਾਂ ਨੇ ਦਬਾਅ ਪਾ ਕੇ ਦਾ ਕਤਲ ਕਰ ਦਿੱਤਾ ਵਾ ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ ਇਹ ਸਾਰੇ ਜਾਣੇ ਪਪੌੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਆਂਦਾ ਵਾ ਜੇ ਤੋ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਵਾ ਜੇ ਇਹ ਸੱਚੇ ਹੁੰਦੇ ਤੇ ਘਰੇ ਰਹਿੰਦੇ ਅਸੀਂ ਸਾਡੇ ਨੂੰ ਲੱਬ ਲੱਬ ਕੇ ਲਿਆਂਦਾ ਵਾ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਵਾ ਕਿ ਇਹ ਕੇ ਪਾਸੇ ਨਿਕਲਣਾ ਜਾਣ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਸਾਡੀ ਪੂਆ ਚਾਹੀਦੀ ਆ ਹਾਨੂੰ ਹਿਸਾਬ ਸਹੀ ਦਾ ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕਤਲ ਕੀਤਾ ਕਿਨੇ ਆਏ ਇਹ ਕਤਲ ਤੁਮਕੋ ਸਿੰਘ ਨੇ ਕੀਤਾ ਮੇਰੇ ਫੁੱਫੜ ਨੇ ਕਿੰਨੇ ਜਾਨੇ ਟੋਟਲ ਇਹ 5 ਜਾਨੇ ਪੂਰੇ ਆ ਕਿ ਨਾ ਪਤਾ ਕੋਈ ਦੰਦਾ ਹਾਂਜੀ ਇਹ ਕ ਚੰਪੌਰ ਸਿੰਘ ਹੋ ਗਿਆ ਇੱਕ ਉਹਨਾਂ ਦੀ ਮਾਂ ਹੋ ਗਈ ਇੱਕ ਉਹਨਾਂ ਦੀ ਭੈਣ ਹੋ ਗਈ ਇੱਕ ਉਹਨਾਂ ਦਾ ਦੋਤਾ ਹੋ ਗਿਆ ਨਾਮ ਸਰਦਾਰ ਜਗਿੰਦਰ ਸਿੰਘ ਕੀ ਗੱਲ ਬਾਤ ਹੋਈ ਜਰਾ ਥਾਣੇ ਕਿੜੇ ਐਸੇ ਆਇਆ ਮੈਨੂੰ ਪਤਾ ਲੱਗਾ ਕਿ ਲੱਕੜੀ ਮਾਰਤੀ ਆ ਤੁਹਾਡੇ ਤੇ ਕਿਹਨੇ ਮਾਰੀ ਹੈ ਅਗਰ ਚੰਪੌਰ ਵਾਲ ਨੇ ਕੀ ਲੱਗਦਾ ਚਮਗਦੜਾ ਨੂੰ ਹਰ ਜਵਾਈ ਸਾਰੇ ਟੱਪੇ ਇੱਥੋਂ ਦਾ ਰਹਿਣਾ ਸਾਰੇ ਅਈਸਾਂ ਦਾ ਪੱਟੀ ਦਾ ਹੀ ਰਹਿਣਾ ਆ ਪੰਜਾਂ ਬੰਦਾ ਮਾਹੀ ਹੈ ਤੇ ਬੁੜੀਆਂ ਨਾਲ ਪੰਜਾਂ ਔਰ ਇਹ ਮਾਂ ਭੈਣ ਤੇ ਇਹ ਬੁੜੀ ਕੀ ਮੰਗਦੀ ਕਰਦੇ ਸੀ ਹਾਂ ਮੰਗ ਕੀ ਕਰਦੀ ਆ ਮੰਗਦੇ ਆ ਇੱਕੋ ਹੀ ਮੰਗਦੇ ਆ ਆਪਾਂ ਆਪਣੀ ਧੀ ਚਾਹੀਦੀ ਮੇਲਾ ਵਰਗੋ ਰਮਾਂਗ ਦੇ ਵਿੱਚ ਕੋਈ ਮੰਗ ਨਹੀਂ ਚਾਹੀਦੀ ਮੇਰੇ ਕੀ ਜਾਈ ਦੀ ਮੰਨ ਚੰਕੌਰ ਸਿੰਘ ਪਿੱਛੋਂ ਭੁੱਲਰ ਪਿੰਡ ਦੇ ਤੇ ਪੀਕੇ ਕੁੜੀ ਤੇ ਇੱਥੇ ਵਿਆਹੀ ਆ ਚੰਕੌਰ ਸਿੰਘ ਜਿਹੜਾ ਪੀਡਬਲਿਊ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਕਰੀਮ ਨਾਲ ਜਮ ਇਹਨੇ ਆਪਣੀ ਘਰ ਲਈ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਗੇ ਬਲੀਆ ਨਹਿਰਾ ਚੱਲਦੀਆਂ ਹੋ ਰਾਜਸਥਾਨ ਨੂੰ ਉਹਨਾਂ ਦੇ ਵਿੱਚ ਸੁੱਟ ਆ ਤੇ ਸਾਡੇ ਕੋਲੋਂ ਕੱਲ ਇਹਨਾਂ ਨੇ ਪਰਿਵਾਰ ਪੀਕੇ ਪਰਿਵਾਰ ਨੇ ਦਰਖਾਸਤ ਦਿੱਤੀ ਕਿ ਬਾਦੀ ਕੁੜੀ ਜਿਹੜੀ ਮਿਸਿਆ ਕੋਈ ਤਫਤੀਸ਼ ਤੇ ਤਾਂ ਕਰਨੀ ਸ਼ੁਰੂ ਕੀਤੀ ਇਹਨਾਂ ਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੇ ਤੱਤ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਦਾ ਗੜਾ ਘੁੱਟ ਕੇ ਉਹਨੂੰ ਮਾਰ ਕੇ ਤੇ লাশ ਸੁੱਟਦੀ ਆ। ਕੀ ਗੱਲ ਨਹੀਂ ਜਦ ਕੀ ਹਾਲਾਤ ਸੀ। ਅਜੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਉਹਦੇ ਸੰਬੰਧੀ ਪੁੱਛਗਿੱਛ ਚੱਲ ਰਹੀ ਚਮਕੌਰ ਨੂੰ ਕਰਾਂਗੇ ਪੁੱਛਗਿੱਛ ਉਹਦੀ ਤੇ ਜੋ ਵੀ ਉਹਦੇ ਤੱਤ ਸਾਹਮਣੇ ਹੋਣਗੇ ਉਹਦੇ ਸੰਬੰਧੀ ਰਿਕਾਰਡ ਕਿ ਕਰ ਲਈ ਗਈ ਹੈ। ਕਿੰਨੇ ਜਣਿਆਂ ਦੀ ਗ੍ਰਿਫਤਾਰੀ ਹੋ ਚੁੱਕੀ ਸਾਨੂੰ ਦੀ? ਅਜੇ ਚਮਕੌਰ ਨੂੰ ਅਸੀਂ ਕੀਤਾ ਵੈਪਰੀਹੈਂਡ ਦੀ ਪੁੱਛਗਿੱਛ ਕਰਾਂਗੇ ਰੈਸਟੇ ਦੀ ਫਿਰ ਫਿਰੋਜ਼ ਹੌਨਾਂ ਦੇ ਰੈਸਟ ਪਾ ਕੇ ਤੇ ਨਿਊਕਲੀਅਰ ਕਿ ਤਫ਼ਤੀਸ਼ ਮੁਕੰਮਲ ਹੈ। ਕਿੰਨੇ ਜਣਿਆਂ ਦੇ ਸਰ ਪਰਚਾ ਹੋ ਚੁੱਕਾ ਹੈ? ਟੋ ਇੱਕ ਚਮਕੌਰ ਸਿੰਘ ਆ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਆਪਣੇਆ ਗੁਰਪ੍ਰੀਤ ਤੇ ਇੱਕ ਰੈਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦਸਨ ਮੁਤਾਬਕ ਕਿ ਉਹਦੇ ਫੇਰ ਹੀ ਚਮਕੌਰ ਸਿੰਘ ਨੇ ਅਗਲੀ ਸਰਕਾਰ ਵਾਲੀ ਕੀ ਅਮਰਜਲੀਆਂ ਦੀ ਜਾ ਰਹੀ ਹੈ ਗੰਦੀ ਪਰਚਾ ਤਨ ਚ ਹੋ ਗਿਆ ਜਿਹੀ ਹੁਣ ਜਿਹੜਾ ਵਾਦਾ ਬੈਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਹੇ ਡੈਟ ਬੋਡੀ